ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਸਾਥੀ ਡਾਕਟਰ ਕਸ਼ਮੀਰ ਸਿੰਘ ਸੋਹਲ, ਜਿਹੜੇ ਕਿ ਐਮਐਲਏ ਸਨ ਤਰਨਤਾਰਨ ਤੋਂ ਔਰ ਸਾਡੇ ਸੰਘਰਸ਼ ਦੇ ਦਿਨਾਂ ਦੇ ਸਾਥੀ ਸੀ, ਬਹੁਤ ਵਧੀਆ ਨੇਕ ਇਨਸਾਨ, ਹਰੇਕ ਦੇ ਦੁੱਖ ਸੁੱਖ ਦੇ ਵਿੱਚ ਕੰਮ ਆਉਣ ਵਾਲੇ, ਬੜੀ ਪੋਜ਼ਿਟਿਵ ਸੋਚ ਵਾਲੇ ਸਾਥੀ ਸੀ। ਸੋ ਬੜੀ ਨਾਮੁਰਾਦ ਬਿਮਾਰੀ, ਕੈਂਸਰ ਦੀ ਬਿਮਾਰੀ ਨਾਲ ਪੀੜਤ ਹੋ ਗਏ ਸਨ। ਸੋ ਅੱਜ ਉਹ ਅਕਾਲ ਚਲਾਣਾ ਕਰ ਗਏ ਆ। ਅਸੀਂ ਸਾਰੇ, ਸਾਡੇ ਮੰਤਰੀ ਸਾਹਿਬਾਨ, ਸਾਡੇ ਪਾਰਟੀ ਦੇ ਪ੍ਰਧਾਨ ਸ਼੍ਰੀਮਾਨ ਅਮਨ ਅਰੋੜਾ ਜੀ, ਸਾਡੇ ਐਮਐਲਏ ਸਾਹਿਬਾਨ, ਚੇਅਰਮੈਨ ਸਾਹਿਬਾਨ, ਹੋਰ ਸਮਾਜਿਕ ਸ਼ਖਸੀਅਤ ਅੱਜ ਇੱਥੇ ਪਹੁੰਚੀਆਂ ਉਹਨਾਂ ਦੇ ਅੰਤਿਮ ਅਰਦਾਸ ਮੌਕੇ ਤੇ ਪਰਿਵਾਰ ਦਾ ਦੁੱਖ ਵੰਡਾਉਣ ਲਈ। ਪਰਮਾਤਮਾ ਮਿਹਰ ਕਰੇ, ਪਰਿਵਾਰ ਨੂੰ ਇਸ ਕਰੜੇ ਭਾਣੇ ਦੇ ਵਿੱਚੋਂ ਨਿਕਲਣ ਦਾ ਬਲ ਬਖਸ਼ੇ।
ਬਹੁਤ ਮੰਦਭਾਗਾ ਜੀ, ਬੜਾ ਮਨ ਨੂੰ ਦੁੱਖ ਹੋਇਆ। ਸਾਡੇ ਵੱਡੇ ਭਰਾ, ਸਾਡੇ ਸਾਥੀ ਡਾਕਟਰ ਕਸ਼ਮੀਰ ਸਿੰਘ ਜੀ ਸੋਹਲ ਐਮਐਲਏ ਸਾਹਿਬ, ਉਹ ਲੰਬੀ ਬਿਮਾਰੀ ਤੋਂ ਬਾਅਦ ਚਲਾਣਾ ਕਰਕੇ ਆਪਾਂ ਸਾਰਿਆਂ ਨੂੰ ਵਿਛੜ ਗਏ।
ਥੱਲੇ ਕਰ ਆਈਡੀਆ। ਉਹ ਯਾਰ ਆਈਡੀਆ ਨੇ ਕੌਣ ਹੱਥ ਮਾਰ
ਲੰਬਾ ਸਮਾਂ ਉਹਨਾਂ ਦੇ ਜਾਣ ਦਾ ਘਾਟਾ ਜਿਹੜਾ, ਉਹ ਇਕੱਲਾ ਪਰਿਵਾਰ ਹੀ ਨਹੀਂ, ਪੰਜਾਬ ਦਾ ਹਲਕਾ ਹੀ ਨਹੀਂ, ਅਸੀਂ ਸਾਰੇ ਮਹਿਸੂਸ ਕਰਾਂਗੇ, ਕਿਉਂਕਿ ਇੱਕ ਪਰਿਵਾਰ ਦੀ ਤਰ੍ਹਾਂ ਜਿਹੜਾ ਲੰਬਾ ਸਮਾਂ ਉਹ ਸਾਡੇ ਨਾਲ ਪਾਰਟੀ ਦੇ ਵਿੱਚ ਵੀ, ਪਰਿਵਾਰ ਦੇ ਵਿੱਚ ਵੀ ਉਹ ਵਿਚਰੇ ਨੇ।
ਮਨਜੀਤ ਮੜਾ ਮੜਾ ਮਨਜੀਤ ਅੱਗੇ ਦੀ ਡਿੱਗੀ ਫੜੀ ਆ। ਉਹ ਯਾਰ ਮਨਜੀਤ ਕੀ ਹੱਥ ਮਾਰੀ ਜਾਂਦਾ ਯਾਰ? ਚੁੱਪ ਕਰ ਜਾ, ਚੁੱਪ ਕਰ ਜਾ।
ਸੋ ਪਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ਣ ਤੇ ਪਰਮਾਤਮਾ ਪਰਿਵਾਰ ਨੂੰ ਹੌਸਲਾ ਦਾ ਬਲ ਬਖਸ਼ਣ।
ਨਹੀਂ, ਇਹ ਹੱਥ ਮਾਰਨ ਦਿਆ ਵਾ ਥੱਲੇ ਨੂੰ।
ਦੇਹਾਂਤ ਹੋ ਗਿਆ ਜੀ, ਕੀ?
ਸਭ ਤੋਂ ਪਹਿਲਾਂ ਤਾਂ ਜੀ ਭਰੇ ਮਨ ਦੇ ਨਾਲ ਬਹੁਤ ਅਫਸੋਸ ਆ ਔਰ ਕਿਉਂਕਿ ਅੱਜ ਸਾਡੇ ਵਿਚਕਾਰ ਸਾਡੇ ਐਮਐਲਏ ਤਰਨਤਾਰਨ ਡਾਕਟਰ ਕਸ਼ਮੀਰ ਸਿੰਘ ਸੋਹਲ, ਜਿਹੜੇ ਕਿ ਨਹੀਂ ਰਹੇ ਔਰ ਪਿਛਲੇ ਦਿਨੀ ਉਹ ਜਿਹੜੇ ਆ ਆਪਣਾ ਸਰੀਰ ਛੱਡ ਕੇ ਚਲੇ ਗਏ ਸਦਾ ਲਈ ਇਸ ਦੁਨੀਆ ਨੂੰ ਅਲਵਿਦਾ ਕਹਿ ਕੇ। ਸੋ ਮੈਨੂੰ ਜਿੰਨਾ ਕੁ ਪਤਾ ਲੱਗਿਆ ਕਿ ਸ਼ਾਇਦ ਉਹ ਕਿਸੇ ਨਾ ਕਿਸੇ ਲੰਬੇ ਸਮੇਂ ਤੋਂ ਕੋਈ ਬਿਮਾਰ ਚੱਲ ਰਹੇ ਸੀ, ਉਹਨਾਂ ਦਾ ਇਲਾਜ ਵੀ ਕੰਟੀਨਿਊਟੀ ਦੇ ਵਿੱਚ ਸੀਗਾ। ਫਿਰ ਸਾਡੇ ਐਮਐਲਏ ਸਾਥੀ ਸੀ, ਸਾਡੇ ਕੁਲੀਗ ਸੀ, ਸੋ ਉਹਨਾਂ ਦੇ ਇਸ ਜੱਗ ਜਹਾਨ ਤੋਂ, ਇਸ ਦੁਨੀਆ ਤੋਂ ਚਲੇ ਜਾਣ ਦੇ ਨਾਲ ਬਹੁਤ ਅਫਸੋਸ ਆ, ਭਰੇ ਮਨ ਦੇ ਨਾਲ ਅਫਸੋਸ ਆ ਔਰ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਇਸ ਵਿਛੜੀ ਹੋਈ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ ਔਰ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖੇ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਪਹਿਲਾਂ ਮੈਡਮ, ਲੁਧਿਆਣੇ ਵਾਲਾ ਘਾਟਾ ਬਹੁਤ ਵੱਡਾ ਸੀਗਾ ਤੇ ਹੁਣ ਤਰਨਤਾਰਨ ਦੇ ਵਿੱਚ ਵੀ ਵੱਡਾ ਘਾਟਾ ਪਾਰਟੀ ਨੂੰ ਕਿਤੇ ਨਾ ਕਿਤੇ। ਹਜੇ ਕੰਮ ਕਹਿੰਦੇ ਬਹੁਤ ਅਧੂਰੇ ਸੀਗੇ ਜਿਹੜੇ ਕਰਨੇ ਸੀਗੇ ਉਹਨਾਂ ਨੇ।
ਦੇਖੋ, ਬਿਲਕੁਲ ਇਹ ਗੱਲ ਸਹੀ ਆ ਕਿ ਲੁਧਿਆਣਾ ਦੀ ਜੇ ਵੀ ਆਪਾਂ ਗੱਲ ਕਰੀਏ, ਕਿਉਂਕਿ ਉੱਥੇ ਵੀ ਸਾਡੇ ਕੁਲੀਗ ਗੋਗੀ ਜੀ, ਜਿਹੜੇ ਕਿ ਇਨ ਬਿਟਵੀਨ ਹੀ ਪਰਮਾਤਮਾ ਨੂੰ ਜੋ ਮਨਜ਼ੂਰ ਸੀ, ਜੋ ਮਾਲਕ ਦਾ ਭਾਣਾ ਸੀ, ਉਸ ਰਜ਼ਾ ਦੇ ਮੁਤਾਬਿਕ ਉਹ ਸਾਨੂੰ ਸਾਰਿਆਂ ਨੂੰ ਅਲਵਿਦਾ ਕਹਿ ਗਏ। ਤੇ ਦੂਸਰਾ ਹੁਣ ਸਾਡੇ ਐਮਐਲਏ ਤਰਨਤਾਰਨ ਜਿਹੜੇ ਸਾਡੇ ਵਿਚਕਾਰ ਹੈਗੇ, ਜਿਹੜੇ ਕਿ ਬਹੁਤ ਹੀ ਮੈਂ ਕਹੂੰਗੀ ਨਿਮਰਤਾ ਭਰੇ ਸੁਭਾਅ ਵਾਲੇ, ਲੋਕਾਂ ਦੇ ਵਿੱਚ ਵਿਚਰਨ ਵਾਲੇ ਔਰ ਹਰੇਕ ਕਿਸੇ ਨਾਲ ਕੋਆਪਰੇਟ ਕਰਨ ਵਾਲੇ ਇਨਸਾਨ। ਸੋ ਅੱਜ ਬਹੁਤ ਵੱਡਾ ਘਾਟਾ ਜਿਹੜਾ ਉਹ ਸਮੁੱਚੀ ਪਾਰਟੀ ਨੂੰ, ਸਮੁੱਚੇ ਪਰਿਵਾਰ ਨੂੰ, ਸਾਨੂੰ ਸਾਰਿਆਂ ਨੂੰ। ਔਰ ਅੱਜ ਇਸ ਅਖੀਰਲੀ ਘੜੀ ਤੇ ਮਾਲਕ ਅੱਗੇ ਅਰਦਾਸ ਕਰਦੇ ਕਿ ਇਸ ਵਿੱਚੋਂ ਵੀ
ਬੇਵਕਤੀ ਮੌਤ ਹੋਈ ਆ ਡਾਕਟਰ ਕਸ਼ਮੀਰ ਸਿੰਘ ਸੋਹਲ ਜੀ ਦੀ। ਬੜੇ ਨੇਕ ਤੇ ਇਮਾਨਦਾਰ ਇਨਸਾਨ ਸਨ। ਪਹਿਲਾਂ ਇਹਨਾਂ ਨੇ ਬਤੌਰ ਡਾਕਟਰ ਬੜੀਆਂ ਵਧੀਆ ਸੇਵਾਵਾਂ ਨਿਭਾਈਆਂ, ਲੋਕਾਂ ਦੀ ਸੇਵਾ ਕੀਤੀ ਤੇ ਹੁਣ 2022 ਵਾਲੀ ਵਿਧਾਨ ਸਭਾ ਦੇ ਵਿੱਚ ਤਰਨਤਾਰਨ ਤੋਂ ਐਮਐਲਏ ਬਣ ਕੇ ਬੜੀ ਵਧੀਆ ਚੰਗੇ ਢੰਗ ਨਾਲ ਲੋਕਾਂ ਦੀਆਂ ਸੇਵਾਵਾਂ ਕਰਦੇ ਰਹੇ। ਅੱਜ ਸੰਸਕਾਰ ਆ ਡਾਕਟਰ ਕਸ਼ਮੀਰ ਸਿੰਘ ਸੋਹਲ ਜੀ ਦਾ। ਜਿਹੜੀ ਇਹਨਾਂ ਦੀ ਮੌਤ ਹੋਈ, ਉਹਦੇ ਨਾਲ ਪਰਿਵਾਰ ਨੂੰ, ਵਰਕਰਾਂ ਨੂੰ, ਪਾਰਟੀ ਨੂੰ ਬੜਾ ਵੱਡਾ ਘਾਟਾ ਪਿਆ। ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਦੇ ਹਾਂ, ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਦੇਣ ਤੇ ਸਰਦਾਰ ਕਸ਼ਮੀਰ ਸਿੰਘ ਸੋਹਲ ਜੀ ਦੀ ਆਤਮਾ ਨੂੰ ਪਰਮਾਤਮਾ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੇ।
ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਸਾਥੀ ਡਾਕਟਰ ਕਸ਼ਮੀਰ ਸਿੰਘ ਸੋਹਲ, ਜਿਹੜੇ ਕਿ ਐਮਐਲਏ ਸਨ ਤਰਨਤਾਰਨ ਤੋਂ ਔਰ ਸਾਡੇ ਸੰਘਰਸ਼ ਦੇ ਦਿਨਾਂ ਦੇ ਸਾਥੀ ਸੀ, ਬਹੁਤ ਵਧੀਆ ਨੇਕ ਇਨਸਾਨ, ਹਰੇਕ ਦੇ ਦੁੱਖ ਸੁੱਖ ਦੇ ਵਿੱਚ ਕੰਮ ਆਉਣ ਵਾਲੇ, ਬੜੀ ਪੋਜ਼ਿਟਿਵ ਸੋਚ ਵਾਲੇ ਸਾਥੀ ਸੀ। ਸੋ ਬੜੀ ਨਾਮਰਾਦ ਬਿਮਾਰੀ, ਕੈਂਸਰ ਦੀ ਬਿਮਾਰੀ ਨਾਲ ਪੀੜਤ ਹੋ ਗਏ ਸੀ। ਸੋ ਅੱਜ ਉਹ ਅਕਾਲ ਚਲਾਣਾ ਕਰ ਗਏ ਆ। ਅਸੀਂ ਸਾਰੇ, ਸਾਡੇ ਮੰਤਰੀ ਸਾਹਿਬਾਨ, ਸਾਡੇ ਪਾਰਟੀ ਦੇ ਪ੍ਰਧਾਨ ਸ਼੍ਰੀਮਾਨ ਅਮਨ ਅਰੋੜਾ ਜੀ, ਸਾਡੇ ਐਮਐਲਏ ਸਾਹਿਬਾਨ, ਚੇਅਰਮੈਨ ਸਾਹਿਬਾਨ, ਹੋਰ ਸਮਾਜਿਕ ਸ਼ਖਸੀਅਤ ਅੱਜ ਇੱਥੇ ਪਹੁੰਚੀਆਂ ਉਹਨਾਂ ਦੇ ਅੰਤਿਮ ਅਰਦਾਸ ਮੌਕੇ ਤੇ ਪਰਿਵਾਰ ਦਾ ਦੁੱਖ ਵੰਡਾਉਣ ਲਈ। ਪਰਮਾਤਮਾ ਮਿਹਰ ਕਰੇ, ਪਰਿਵਾਰ ਨੂੰ ਇਸ ਕਰੜੇ ਭਾਣੇ ਦੇ ਵਿੱਚੋਂ ਨਿਕਲਣ ਦਾ ਬਲ ਬਖਸ਼ੇ। ਠੀਕ ਹੈ ਨਾ?
ਬਹੁਤ ਮੰਦਭਾਗਾ ਜੀ, ਬੜਾ ਮਨ ਨੂੰ ਦੁੱਖ ਹੋਇਆ। ਸਾਡੇ ਵੱਡੇ ਭਰਾ, ਸਾਡੇ ਸਾਥੀ ਡਾਕਟਰ ਕਸ਼ਮੀਰ ਸਿੰਘ ਜੀ ਸੋਹਲ ਐਮਐਲਏ ਸਾਹਿਬ, ਉਹ ਲੰਬੀ ਬਿਮਾਰੀ ਤੋਂ ਬਾਅਦ ਚਲਾਣਾ ਕਰਕੇ ਆਪਾਂ ਸਾਰਿਆਂ ਨੂੰ ਚਲੇ ਗਏ।
ਥੱਲੇ ਕਰ ਆਈਡੀਆ। ਉਹ ਯਾਰ ਆਈਡੀਆ ਕੌਣ ਹੱਥ ਮਾਰ?
ਲੰਬਾ ਸਮਾਂ ਉਹਨਾਂ ਦੇ ਜਾਣ ਦਾ ਘਾਟਾ ਜਿਹੜਾ ਉਹ ਇਕੱਲਾ ਪਰਿਵਾਰ ਹੀ ਨਹੀਂ, ਜਾਂ ਉਹਨਾਂ ਦਾ ਹਲਕਾ ਹੀ ਨਹੀਂ, ਅਸੀਂ ਸਾਰੇ ਮਹਿਸੂਸ ਕਰਾਂਗੇ, ਕਿਉਂਕਿ ਇੱਕ ਪਰਿਵਾਰ ਦੀ ਤਰ੍ਹਾਂ ਜਿਹੜਾ ਲੰਬਾ ਸਮਾਂ ਉਹ ਸਾਡੇ ਨਾਲ ਪਾਰਟੀ ਦੇ ਵਿੱਚ ਵੀ ਰਹੇ, ਰਾਜਨੀਤੀ ਉਹ ਵਿਚਰੇ ਨੇ।
ਮਨਜੀਤ ਮੜਾ ਮੜਾ ਮਨਜੀਤ ਅੱਗੇ ਦੀ ਡਿੱਗੀ ਫੜੀ ਆ। ਉਹ ਯਾਰ ਮਨਜੀਤ, ਕੀ ਹੱਥ ਮਾਰੀ ਜਾਂਦਾ ਯਾਰ? ਚੁੱਪ ਕਰ ਜਾ, ਚੁੱਪ ਕਰ ਜਾ।
ਸੋ ਪਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ਣ ਤੇ ਪਰਮਾਤਮਾ ਪਰਿਵਾਰ ਨੂੰ ਹੌਸਲਾ ਦਾ ਬਲ ਬਖਸ਼ਣ।
ਨਹੀਂ, ਹੱਥ ਮਾਰਨ ਦੇ ਥੱਲੇ ਉਹਨੂੰ।
ਧਿਆਨ ਹੋ ਗਿਆ ਜੀ, ਕੀ?
ਸਭ ਤੋਂ ਪਹਿਲਾਂ ਤਾਂ ਜੀ ਭਰੇ ਮਨ ਦੇ ਨਾਲ ਬਹੁਤ ਅਫਸੋਸ ਆ, ਔਰ ਕਿਉਂਕਿ ਅੱਜ ਸਾਡੇ ਵਿਚਕਾਰ ਸਾਡੇ ਐਮਐਲਏ ਤਰਨਤਾਰਨ ਡਾਕਟਰ ਕਸ਼ਮੀਰ ਸਿੰਘ ਸੋਹਲ ਜਿਹੜੇ ਕਿ ਨਹੀਂ ਰਹੇ, ਔਰ ਪਿਛਲੇ ਦਿਨੀ ਉਹ ਜਿਹੜੇ ਆ ਆਪਣਾ ਸਰੀਰ ਛੱਡ ਕੇ ਚਲੇ ਗਏ ਸਦਾ ਲਈ ਇਸ ਦੁਨੀਆ ਨੂੰ ਅਲਵਿਦਾ ਕਹਿ ਕੇ। ਸੋ ਮੈਨੂੰ ਜਿੰਨਾ ਕੁ ਪਤਾ ਲੱਗਿਆ ਕਿ ਸ਼ਾਇਦ ਉਹ ਕਿਸੇ ਨਾ ਕਿਸੇ ਲੰਬੇ ਸਮੇਂ ਤੋਂ ਕੋਈ ਬਿਮਾਰ ਚੱਲ ਰਹੇ ਸੀ, ਉਹਨਾਂ ਦਾ ਇਲਾਜ ਵੀ ਕੰਟੀਨਿਊਟੀ ਦੇ ਵਿੱਚ ਸੀਗਾ। ਫਿਰ ਸਾਡੇ ਐਮਐਲਏ ਸਾਥੀ ਸੀ, ਸਾਡੇ ਕੁਲੀਗਸ, ਸੋ ਉਹਨਾਂ ਦੇ ਇਸ ਜੱਗ ਜਹਾਨ ਤੋਂ, ਇਸ ਦੁਨੀਆ ਤੋਂ ਚਲੇ ਜਾਣ ਦੇ ਨਾਲ ਬਹੁਤ ਅਫਸੋਸ ਆ, ਭਰੇ ਮਨ ਦੇ ਨਾਲ ਅਫਸੋਸ ਆ ਔਰ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਇਸ ਵਿਛੜੀ ਹੋਈ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ ਔਰ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖੇ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਪਹਿਲਾਂ ਮੈਡਮ ਲੁਧਿਆਣੇ ਵਾਲਾ ਘਾਟਾ ਬਹੁਤ ਵੱਡਾ ਸੀਗਾ ਤੇ ਹੁਣ ਤਰਨਤਾਰਨ ਦੇ ਵਿੱਚ ਵੀ ਵੱਡਾ ਘਾਟਾ ਪਾਰਟੀ ਨੂੰ ਕਿਤੇ ਨਾ ਕਿਤੇ। ਹਜੇ ਕੰਮ ਕਹਿੰਦੇ ਬਹੁਤ ਅਧੂਰੇ ਸੀਗੇ ਜਿਹੜੇ ਕਰਨੇ ਸੀਗੇ ਉਹਨਾਂ ਨੇ।
ਦੇਖੋ, ਬਿਲਕੁਲ ਇਹ ਗੱਲ ਸਹੀ ਆ ਕਿ ਲੁਧਿਆਣਾ ਦੀ ਜੇ ਵੀ ਆਪਾਂ ਗੱਲ ਕਰੀਏ, ਕਿਉਂਕਿ ਉੱਥੇ ਵੀ ਸਾਡੇ ਕੁਲੀਗ ਗੋਗੀ ਜੀ, ਜਿਹੜੇ ਕਿ ਇਨ ਬਿਟਵੀਨ ਹੀ ਪਰਮਾਤਮਾ ਨੂੰ ਜੋ ਮਨਜ਼ੂਰ ਸੀ, ਜੋ ਮਾਲਕ ਦਾ ਭਾਣਾ ਸੀ, ਉਸ ਰਜ਼ਾ ਦੇ ਮੁਤਾਬਿਕ ਉਹ ਸਾਨੂੰ ਸਾਰਿਆਂ ਨੂੰ ਅਲਵਿਦਾ ਕਹਿ ਗਏ। ਤੇ ਦੂਸਰਾ ਹੁਣ ਸਾਡੇ ਐਮਐਲਏ ਤਰਨਤਾਰਨ ਜਿਹੜੇ ਸਾਡੇ ਵਿਚਕਾਰ ਹੈਗੇ ਨੇ, ਜਿਹੜੇ ਕਿ ਬਹੁਤ ਹੀ ਮੈਂ ਕਹੂੰਗੀ ਨਿਮਰਤਾ ਭਰੇ ਸੁਭਾਅ ਵਾਲੇ, ਲੋਕਾਂ ਦੇ ਵਿੱਚ ਵਿਚਰਨ ਵਾਲੇ ਔਰ ਹਰੇਕ ਕਿਸੇ ਨਾਲ ਕੋਆਪਰੇਟ ਕਰਨ ਵਾਲੇ ਇਨਸਾਨ। ਸੋ ਅੱਜ ਬਹੁਤ ਵੱਡਾ ਘਾਟਾ ਜਿਹੜਾ ਉਹ ਸਮੁੱਚੀ ਪਾਰਟੀ ਨੂੰ, ਸਮੁੱਚੇ ਪਰਿਵਾਰ ਨੂੰ, ਸਾਨੂੰ ਸਾਰਿਆਂ ਨੂੰ ਹੈ। ਔਰ ਅੱਜ ਇਸ ਅਖੀਰਲੀ ਘੜੀ ਤੇ ਮਾਲਕ ਅੱਗੇ ਅਰਦਾਸ ਕਰਦੇ ਹਾਂ ਕਿ ਇਸ ਵਿਛੜੀ ਹੋਈ
ਬੇਵਕਤੀ ਮੌਤ ਹੋਈ ਆ ਡਾਕਟਰ ਕਸ਼ਮੀਰ ਸਿੰਘ ਸੋਹਲ ਜੀ ਦੀ। ਬੜੇ ਨੇਕ ਤੇ ਇਮਾਨਦਾਰ ਇਨਸਾਨ ਸਨ। ਪਹਿਲਾਂ ਇਹਨਾਂ ਨੇ ਬਤੌਰ ਡਾਕਟਰ ਬੜੀਆਂ ਵਧੀਆ ਸੇਵਾਵਾਂ ਨਿਭਾਈਆਂ, ਲੋਕਾਂ ਦੀ ਸੇਵਾ ਕੀਤੀ ਤੇ ਹੁਣ 2022 ਵਾਲੀ ਵਿਧਾਨ ਸਭਾ ਦੇ ਵਿੱਚ ਤਰਨਤਾਰਨ ਤੋਂ ਐਮਐਲਏ ਬਣ ਕੇ ਬੜੀ ਵਧੀਆ ਚੰਗੇ ਢੰਗ ਨਾਲ ਲੋਕਾਂ ਦੀਆਂ ਸੇਵਾਵਾਂ ਕਰਦੇ ਰਹੇ। ਅੱਜ ਸੰਸਕਾਰ ਆ ਡਾਕਟਰ ਕਸ਼ਮੀਰ ਸਿੰਘ ਸੋਹਲ ਜੀ ਦਾ। ਜਿਹੜੀ ਇਹਨਾਂ ਦੀ ਮੌਤ ਹੋਈ, ਉਹਦੇ ਨਾਲ ਪਰਿਵਾਰ ਨੂੰ, ਵਰਕਰਾਂ ਨੂੰ, ਪਾਰਟੀ ਨੂੰ ਬੜਾ ਵੱਡਾ ਘਾਟਾ ਪਿਆ। ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਦੇ ਹਾਂ, ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਦੇਣ ਤੇ ਸਰਦਾਰ ਕਸ਼ਮੀਰ ਸਿੰਘ ਸੋਹਲ ਜੀ ਦੀ ਆਤਮਾ ਨੂੰ ਪਰਮਾਤਮਾ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੇ।
ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਸਾਥੀ ਡਾਕਟਰ ਕਸ਼ਮੀਰ ਸਿੰਘ ਸੋਹਲ, ਜਿਹੜੇ ਕਿ ਐਮਐਲਏ ਸਨ ਤਰਨਤਾਰਨ ਤੋਂ ਔਰ ਸਾਡੇ ਸੰਘਰਸ਼ ਦੇ ਦਿਨਾਂ ਦੇ ਸਾਥੀ ਸੀ, ਬਹੁਤ ਵਧੀਆ ਨੇਕ ਇਨਸਾਨ, ਹਰੇਕ ਦੇ ਦੁੱਖ ਸੁੱਖ ਦੇ ਵਿੱਚ ਕੰਮ ਆਉਣ ਵਾਲੇ, ਬੜੀ ਪੋਜ਼ਿਟਿਵ ਸੋਚ ਵਾਲੇ ਸਾਥੀ ਸੀ। ਸੋ ਬੜੀ ਨਾਮਰਾਦ ਬਿਮਾਰੀ, ਕੈਂਸਰ ਦੀ ਬਿਮਾਰੀ ਨਾਲ ਪੀੜਤ ਹੋ ਗਏ ਸੋ ਅੱਜ ਉਹ ਅਕਾਲ ਚਲਾਣਾ ਕਰ ਗਏ ਆ। ਅਸੀਂ ਸਾਰੇ, ਸਾਡੇ ਮੰਤਰੀ ਸਾਹਿਬਾਨ, ਸਾਡੇ ਪਾਰਟੀ ਦੇ ਪ੍ਰਧਾਨ ਸ਼੍ਰੀਮਾਨ ਅਮਨ ਅਰੋੜਾ ਜੀ, ਸਾਡੇ ਐਮਐਲਏ ਸਾਹਿਬਾਨ, ਚੇਅਰਮੈਨ ਸਾਹਿਬਾਨ, ਹੋਰ ਸਮਾਜਿਕ ਸ਼ਖਸੀਅਤ ਅੱਜ ਇੱਥੇ ਪਹੁੰਚੀਆਂ ਉਹਨਾਂ ਦੇ ਅੰਤਿਮ ਅਰਦਾਸ ਮੌਕੇ ਤੇ ਪਰਿਵਾਰ ਦਾ ਦੁੱਖ ਵੰਡਾਉਣ ਲਈ। ਪਰਮਾਤਮਾ ਮਿਹਰ ਕਰੇ, ਪਰਿਵਾਰ ਨੂੰ ਇਸ ਕਰੜੇ ਭਾਣੇ ਦੇ ਵਿੱਚੋਂ ਨਿਕਲਣ ਦਾ ਬਲ ਬਖਸ਼ੇ।
ਬਹੁਤ ਮੰਦਭਾਗਾ ਜੀ, ਬੜਾ ਮਨ ਨੂੰ ਦੁੱਖ ਹੋਇਆ। ਸਾਡੇ ਵੱਡੇ ਭਰਾ, ਸਾਡੇ ਸਾਥੀ ਡਾਕਟਰ ਕਸ਼ਮੀਰ ਸਿੰਘ ਜੀ ਸੋਹਲ ਐਮਐਲਏ ਸਾਹਿਬ, ਉਹ ਲੰਬੀ ਬਿਮਾਰੀ ਤੋਂ ਬਾਅਦ ਚਲਾਣਾ ਕਰਕੇ ਆਪਾਂ ਸਾਰਿਆਂ ਨੂੰ ਲੰਬਾ ਸਮਾਂ ਉਹਨਾਂ ਦੇ ਜਾਣ ਦਾ ਘਾਟਾ ਜਿਹੜਾ ਉਹ ਇਕੱਲਾ ਪਰਿਵਾਰ ਹੀ ਨਹੀਂ, ਹਲਕਾ ਹੀ ਨਹੀਂ, ਅਸੀਂ ਸਾਰੇ ਮਹਿਸੂਸ ਕਰਾਂਗੇ, ਕਿਉਂਕਿ ਇੱਕ ਪਰਿਵਾਰ ਦੀ ਤਰ੍ਹਾਂ ਜਿਹੜਾ ਲੰਬਾ ਸਮਾਂ ਉਹ ਸਾਡੇ ਨਾਲ ਪਾਰਟੀ ਦੇ ਵਿੱਚ ਤੇ ਪਰਿਵਾਰ ਦੇ ਵਿੱਚ ਵੀ ਉਹ ਵਿਚਰੇ ਨੇ।
ਥੱਲੇ ਕਰ ਆਈਡੀਆ। ਉਹ ਯਾਰ ਆਈਡੀਆ ਨੇ ਕੌਣ ਹੱਥ ਚੁੱਪ ਕਰ ਜਾ, ਚੁੱਪ ਕਰ ਜਾ।
ਸੋ ਪਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ਣ ਤੇ ਪਰਿਵਾਰ ਨੂੰ
ਧਿਆਨ ਹੋ ਗਿਆ ਜੀ, ਕੀ
ਸਭ ਤੋਂ ਪਹਿਲਾਂ ਤਾਂ ਜੀ ਭਰੇ ਮਨ ਦੇ ਨਾਲ ਬਹੁਤ ਅਫਸੋਸ ਆ, ਔਰ ਕਿਉਂਕਿ ਅੱਜ ਸਾਡੇ ਵਿਚਕਾਰ ਸਾਡੇ ਐਮਐਲਏ ਤਰਨਤਾਰਨ ਡਾਕਟਰ ਕਸ਼ਮੀਰ ਸਿੰਘ ਸੋਹਲ, ਜਿਹੜੇ ਕਿ ਨਹੀਂ ਰਹੇ, ਔਰ ਪਿਛਲੇ ਦਿਨੀ ਉਹ ਜਿਹੜੇ ਆ ਆਪਣਾ ਸਰੀਰ ਛੱਡ ਕੇ ਚਲੇ ਗਏ ਸਦਾ ਲਈ ਇਸ ਦੁਨੀਆ ਨੂੰ ਅਲਵਿਦਾ ਕਹਿ ਕੇ। ਸੋ ਮੈਨੂੰ ਜਿੰਨਾ ਕੁ ਪਤਾ ਲੱਗਿਆ ਕਿ ਸ਼ਾਇਦ ਉਹ ਕਿਸੇ ਨਾ ਕਿਸੇ ਲੰਬੇ ਸਮੇਂ ਤੋਂ ਕੋਈ ਬਿਮਾਰ ਚੱਲ ਰਹੇ ਸੀ, ਉਹਨਾਂ ਦਾ ਇਲਾਜ ਵੀ ਕੰਟੀਨਿਊਟੀ ਦੇ ਵਿੱਚ ਸੀਗਾ। ਫਿਰ ਸਾਡੇ ਐਮਐਲਏ ਸਾਥੀ ਸੀ, ਸਾਡੇ ਕੁਲੀਗਸ, ਸੋ ਉਹਨਾਂ ਦੇ ਇਸ ਜੱਗ ਜਹਾਨ ਤੋਂ, ਇਸ ਦੁਨੀਆ ਤੋਂ ਚਲੇ ਜਾਣ ਦੇ ਨਾਲ ਬਹੁਤ ਅਫਸੋਸ ਆ, ਭਰੇ ਮਨ ਦੇ ਨਾਲ ਅਫਸੋਸ ਆ, ਔਰ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਇਸ ਵਿਛੜੀ ਹੋਈ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ ਔਰ ਪਰਿਵਾਰ ਤੇ ਮਿਹਰ ਭਰਿਆ ਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਪਹਿਲਾਂ ਮੈਡਮ, ਲੁਧਿਆਣੇ ਵਾਲਾ ਘਾਟਾ ਬਹੁਤ ਵੱਡਾ ਸੀਗਾ ਤੇ ਹੁਣ ਤਰਨਤਾਰਨ ਦੇ ਵਿੱਚ ਵੀ ਵੱਡਾ ਘਾਟਾ ਪਾਰਟੀ ਨੂੰ ਕਿਤੇ ਨਾ ਕਿਤੇ। ਹਜੇ ਕੰਮ ਕਹਿੰਦੇ ਬਹੁਤ ਅਧੂਰੇ ਸੀਗੇ ਜਿਹੜੇ ਕਰਨੇ ਸੀਗੇ ਉਹਨਾਂ ਨੇ।
ਦੇਖੋ, ਬਿਲਕੁਲ ਇਹ ਗੱਲ ਸਹੀ ਆ ਕਿ ਲੁਧਿਆਣਾ ਦੀ ਜੇ ਵੀ ਆਪਾਂ ਗੱਲ ਕਰੀਏ, ਕਿਉਂਕਿ ਉੱਥੇ ਵੀ ਸਾਡੇ ਕੁਲੀਗ ਗੋਗੀ ਜੀ, ਜਿਹੜੇ ਕਿ ਇਨ ਬਿਟਵੀਨ ਹੀ ਪਰਮਾਤਮਾ ਨੂੰ ਜੋ ਮਨਜ਼ੂਰ ਸੀ, ਜੋ ਮਾਲਕ ਦਾ ਭਾਣਾ ਸੀ, ਉਸ ਰਜ਼ਾ ਦੇ ਮੁਤਾਬਿਕ ਉਹ ਸਾਨੂੰ ਸਾਰਿਆਂ ਨੂੰ ਅਲਵਿਦਾ ਕਹਿ ਗਏ। ਤੇ ਦੂਸਰਾ ਹੁਣ ਸਾਡੇ ਐਮਐਲਏ ਤਰਨਤਾਰਨ ਜਿਹੜੇ ਸਾਡੇ ਵਿਚਕਾਰ ਨਹੀਂ ਰਹੇ, ਜਿਹੜੇ ਕਿ ਬਹੁਤ ਹੀ ਮੈਂ ਕਹੂੰਗੀ ਨਿਮਰਤਾ ਭਰੇ ਸੁਭਾਅ ਵਾਲੇ, ਲੋਕਾਂ ਦੇ ਵਿੱਚ ਵਿਚਰਨ ਵਾਲੇ ਔਰ ਹਰੇਕ ਕਿਸੇ ਨਾਲ ਕੋਆਪਰੇਟ ਕਰਨ ਵਾਲੇ ਇਨਸਾਨ। ਸੋ ਅੱਜ ਬਹੁਤ ਵੱਡਾ ਘਾਟਾ ਜਿਹੜਾ ਉਹ ਸਮੁੱਚੀ ਪਾਰਟੀ ਨੂੰ, ਸਮੁੱਚੇ ਪਰਿਵਾਰ ਨੂੰ, ਸਾਨੂੰ ਸਾਰਿਆਂ ਨੂੰ ਹੈ। ਔਰ ਅੱਜ ਇਸ ਅਖੀਰਲੀ ਘੜੀ ਤੇ ਮਾਲਕ ਅੱਗੇ ਅਰਦਾਸ ਕਰਦੇ ਹਾਂ ਕਿ ਇਸ ਵਿਛੜੀ ਹੋਈ।
ਬੇਵਕਤੀ ਮੌਤ ਹੋਈ ਆ ਡਾਕਟਰ ਕਸ਼ਮੀਰ ਸਿੰਘ ਸੋਹਲ ਜੀ ਦੀ। ਬੜੇ ਨੇਕ ਤੇ ਇਮਾਨਦਾਰ ਇਨਸਾਨ ਸਨ। ਪਹਿਲਾਂ ਇਹਨਾਂ ਨੇ ਬਤੌਰ ਡਾਕਟਰ ਬੜੀਆਂ ਵਧੀਆ ਸੇਵਾਵਾਂ ਨਿਭਾਈਆਂ, ਲੋਕਾਂ ਦੀ ਸੇਵਾ ਕੀਤੀ ਤੇ ਹੁਣ 2022 ਵਾਲੀ ਵਿਧਾਨ ਸਭਾ ਦੇ ਵਿੱਚ ਤਰਨਤਾਰਨ ਤੋਂ ਐਮਐਲਏ ਬਣ ਕੇ ਬੜੀ ਵਧੀਆ ਚੰਗੇ ਢੰਗ ਨਾਲ ਲੋਕਾਂ ਦੀਆਂ ਸੇਵਾਵਾਂ ਕਰਦੇ ਰਹੇ। ਅੱਜ ਸੰਸਕਾਰ ਆ ਡਾਕਟਰ ਕਸ਼ਮੀਰ ਸਿੰਘ ਸੋਹਲ ਜੀ ਦਾ। ਜਿਹੜੀ ਇਹਨਾਂ ਦੀ ਮੌਤ ਹੋਈ, ਉਹਦੇ ਨਾਲ ਪਰਿਵਾਰ ਨੂੰ, ਵਰਕਰਾਂ ਨੂੰ, ਪਾਰਟੀ ਨੂੰ ਬੜਾ ਵੱਡਾ ਘਾਟਾ ਪਿਆ। ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਦੇ ਹਾਂ, ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਦੇਣ ਤੇ ਸਰਦਾਰ ਕਸ਼ਮੀਰ ਸਿੰਘ ਸੋਹਲ ਜੀ ਦੀ ਆਤਮਾ ਨੂੰ ਪਰਮਾਤਮਾ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੇ।
ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਸਾਥੀ ਡਾਕਟਰ ਕਸ਼ਮੀਰ ਸਿੰਘ ਸੋਹਲ, ਜਿਹੜੇ ਕਿ ਐਮਐਲਏ ਸਨ ਤਰਨਤਾਰਨ ਤੋਂ ਔਰ ਸਾਡੇ ਸੰਘਰਸ਼ ਦੇ ਦਿਨਾਂ ਦੇ ਸਾਥੀ ਸੀ। ਬਹੁਤ ਵਧੀਆ ਨੇਕ ਇਨਸਾਨ, ਹਰੇਕ ਦੇ ਦੁੱਖ ਸੁੱਖ ਦੇ ਵਿੱਚ ਕੰਮ ਆਉਣ ਵਾਲੇ, ਬੜੀ ਪੋਜ਼ਿਟਿਵ ਸੋਚ ਵਾਲੇ ਸਾਥੀ ਸੀ। ਸੋ ਬੜੀ ਨਾਮਰਾਦ ਬਿਮਾਰੀ, ਕੈਂਸਰ ਦੀ ਬਿਮਾਰੀ ਨਾਲ ਪੀੜਤ ਹੋ ਗਏ ਸਨ। ਸੋ ਅੱਜ ਉਹ ਅਕਾਲ ਚਲਾਣਾ ਕਰ ਗਏ ਆ। ਅਸੀਂ ਸਾਰੇ, ਸਾਡੇ ਮੰਤਰੀ ਸਾਹਿਬਾਨ, ਸਾਡੇ ਪਾਰਟੀ ਦੇ ਪ੍ਰਧਾਨ ਸ਼੍ਰੀਮਾਨ ਅਮਨ ਅਰੋੜਾ ਜੀ, ਸਾਡੇ ਐਮਐਲਏ ਸਾਹਿਬਾਨ, ਚੇਅਰਮੈਨ ਸਾਹਿਬਾਨ, ਹੋਰ ਸਮਾਜਿਕ ਸ਼ਖਸੀਅਤ ਅੱਜ ਇੱਥੇ ਪਹੁੰਚੀਆਂ ਉਹਨਾਂ ਦੇ ਅੰਤਿਮ ਅਰਦਾਸ ਮੌਕੇ ਤੇ ਪਰਿਵਾਰ ਦਾ ਦੁੱਖ ਵੰਡਾਉਣ ਲਈ। ਪਰਮਾਤਮਾ ਮਿਹਰ ਕਰੇ, ਪਰਿਵਾਰ ਨੂੰ ਇਸ ਕਰੜੇ ਭਾਣੇ ਦੇ ਵਿੱਚੋਂ ਨਿਕਲਣ ਦਾ ਬਲ ਬਖਸ਼ੇ।
ਬਹੁਤ ਮੰਦਭਾਗਾ ਜੀ, ਬੜਾ ਮਨ ਨੂੰ ਦੁੱਖ ਹੋਇਆ। ਸਾਡੇ ਵੱਡੇ ਭਰਾ, ਸਾਡੇ ਸਾਥੀ ਡਾਕਟਰ ਕਸ਼ਮੀਰ ਸਿੰਘ ਜੀ ਸੋਹਲ ਥੱਲੇ ਕਰ ਆਈਡੀਆ। ਐਮਐਲਏ ਸਾਹਿਬ, ਉਹ ਲੰਬੀ ਬਿਮਾਰੀ ਤੋਂ ਬਾਅਦ ਚਲਾਣਾ ਕਰਕੇ ਆਪਾਂ ਸਾਰਿਆਂ ਨੂੰ ਪਤਾ ਕਿ ਲੰਬਾ ਸਮਾਂ ਉਹਨਾਂ ਦੇ ਜਾਣ ਦਾ ਘਾਟਾ ਜਿਹੜਾ ਉਹ ਇਕੱਲਾ ਪਰਿਵਾਰ ਹੀ ਨਹੀਂ, ਪੰਜਾਬ ਦਾ ਹਲਕਾ ਹੀ ਨਹੀਂ, ਅਸੀਂ ਸਾਰੇ ਮਹਿਸੂਸ ਕਰਾਂਗੇ, ਕਿਉਂਕਿ ਇੱਕ ਪਰਿਵਾਰ ਦੀ ਤਰ੍ਹਾਂ ਜਿਹੜਾ ਲੰਬਾ ਸਮਾਂ ਉਹ ਸਾਡੇ ਨਾਲ ਪਾਰਟੀ ਦੇ ਵਿੱਚ ਰਹੇ ਨੇ, ਸਰਕਾਰ ਦੇ ਵਿੱਚ ਵੀ ਉਹ ਵਿਚਰੇ ਨੇ। ਸੋ ਪਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ਣ ਤੇ ਪਰਿਵਾਰ ਨੂੰ ਹੌਸਲਾ ਬਲ ਬਖਸ਼ਣ।
ਦੇਹਾਂਤ ਹੋ ਗਿਆ ਜੀ, ਕੀ?
ਸਭ ਤੋਂ ਪਹਿਲਾਂ ਤਾਂ ਜੀ ਭਰੇ ਮਨ ਦੇ ਨਾਲ ਬਹੁਤ ਅਫਸੋਸ ਆ ਔਰ ਕਿਉਂਕਿ ਅੱਜ ਸਾਡੇ ਵਿਚਕਾਰ ਸਾਡੇ ਐਮਐਲਏ ਤਰਨਤਾਰਨ ਡਾਕਟਰ ਕਸ਼ਮੀਰ ਸਿੰਘ ਸੋਹਲ, ਜਿਹੜੇ ਕਿ ਨਹੀਂ ਰਹੇ ਔਰ ਪਿਛਲੇ ਦਿਨੀ ਉਹ ਜਿਹੜੇ ਆ ਆਪਣਾ ਸਰੀਰ ਛੱਡ ਕੇ ਚਲੇ ਗਏ ਸਦਾ ਲਈ ਇਸ ਦੁਨੀਆ ਨੂੰ ਅਲਵਿਦਾ ਕਹਿ ਕੇ। ਸੋ ਮੈਨੂੰ ਜਿੰਨਾ ਕੁ ਪਤਾ ਲੱਗਿਆ ਕਿ ਸ਼ਾਇਦ ਉਹ ਕਿਸੇ ਨਾ ਕਿਸੇ ਲੰਬੇ ਸਮੇਂ ਤੋਂ ਕੋਈ ਬਿਮਾਰ ਚੱਲ ਰਹੇ ਸੀ, ਉਹਨਾਂ ਦਾ ਇਲਾਜ ਵੀ ਕੰਟੀਨਿਊਟੀ ਦੇ ਵਿੱਚ ਸੀਗਾ। ਖੈਰ, ਸਾਡੇ ਐਮਐਲਏ ਸਾਥੀ ਸੀ, ਸਾਡੇ ਕੁਲੀਗਸ, ਸੋ ਉਹਨਾਂ ਦੇ ਇਸ ਜੱਗ ਜਹਾਨ ਤੋਂ, ਇਸ ਦੁਨੀਆ ਤੋਂ ਚਲੇ ਜਾਣ ਦੇ ਨਾਲ ਬਹੁਤ ਅਫਸੋਸ ਆ, ਭਰੇ ਮਨ ਦੇ ਨਾਲ ਅਫਸੋਸ ਆ ਔਰ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਇਸ ਵਿਛੜੀ ਹੋਈ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ ਔਰ ਪਰਿਵਾਰ ਤੇ ਮਿਹਰ ਭਰਿਆ ਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਪਹਿਲਾਂ ਮੈਡਮ ਲੁਧਿਆਣੇ ਵਾਲਾ ਘਾਟਾ ਬਹੁਤ ਵੱਡਾ ਸੀਗਾ ਤੇ ਹੁਣ ਤਰਨਤਾਰਨ ਦੇ ਵਿੱਚ ਵੀ ਵੱਡਾ ਘਾਟਾ ਪਾਰਟੀ ਨੂੰ ਕਿਤੇ ਨਾ ਕਿਤੇ। ਹਜੇ ਕੰਮ ਕਹਿੰਦੇ ਬਹੁਤ ਅਧੂਰੇ ਸੀਗੇ ਜਿਹੜੇ ਕਰਨੇ ਸੀਗੇ ਉਹਨਾਂ ਨੇ।
ਦੇਖੋ, ਬਿਲਕੁਲ ਇਹ ਗੱਲ ਸਹੀ ਆ ਕਿ ਲੁਧਿਆਣਾ ਦੀ ਜੇ ਵੀ ਆਪਾਂ ਗੱਲ ਕਰੀਏ, ਕਿਉਂਕਿ ਉੱਥੇ ਵੀ ਸਾਡੇ ਕੁਲੀਗ ਗੋਗੀ ਜੀ, ਜਿਹੜੇ ਕਿ ਇਨ ਬਿਟਵੀਨ ਹੀ ਪਰਮਾਤਮਾ ਨੂੰ ਜੋ ਮਨਜ਼ੂਰ ਸੀ, ਜੋ ਮਾਲਕ ਦਾ ਭਾਣਾ ਸੀ, ਉਸ ਰਜ਼ਾ ਦੇ ਮੁਤਾਬਿਕ ਉਹ ਸਾਨੂੰ ਸਾਰਿਆਂ ਨੂੰ ਅਲਵਿਦਾ ਕਹਿ ਗਏ। ਤੇ ਦੂਸਰਾ ਹੁਣ ਸਾਡੇ ਐਮਐਲਏ ਤਰਨਤਾਰਨ ਜਿਹੜੇ ਸਾਡੇ ਵਿਚਕਾਰ ਨਹੀਂ ਰਹੇ, ਜਿਹੜੇ ਕਿ ਬਹੁਤ ਹੀ ਮੈਂ ਕਹੂੰਗੀ ਨਿਮਰਤਾ ਭਰੇ ਸੁਭਾਅ ਵਾਲੇ, ਲੋਕਾਂ ਦੇ ਵਿੱਚ ਵਿਚਰਨ ਵਾਲੇ ਔਰ ਹਰੇਕ ਕਿਸੇ ਨਾਲ ਕੋਆਪਰੇਟ ਕਰਨ ਵਾਲੇ ਇਨਸਾਨ। ਸੋ ਅੱਜ ਬਹੁਤ ਵੱਡਾ ਘਾਟਾ ਜਿਹੜਾ ਉਹ ਸਮੁੱਚੀ ਪਾਰਟੀ ਨੂੰ, ਸਮੁੱਚੇ ਪਰਿਵਾਰ ਨੂੰ, ਸਾਨੂੰ ਸਾਰਿਆਂ ਨੂੰ। ਔਰ ਅੱਜ ਇਸ ਅਖੀਰਲੀ ਘੜੀ ਤੇ ਮਾਲਕ ਅੱਗੇ ਅਰਦਾਸ ਕਰਦੇ ਹਾਂ ਕਿ ਇਸ ਵਿਛੜੀ ਹੋਈ।
ਬੇਵਕਤੀ ਮੌਤ ਹੋਈ ਆ ਡਾਕਟਰ ਕਸ਼ਮੀਰ ਸਿੰਘ ਸੋਹਲ ਜੀ ਦੀ। ਬੜੇ ਨੇਕ ਤੇ ਇਮਾਨਦਾਰ ਇਨਸਾਨ ਸਨ। ਪਹਿਲਾਂ ਇਹਨਾਂ ਨੇ ਬਤੌਰ ਡਾਕਟਰ ਬੜੀਆਂ ਵਧੀਆ ਸੇਵਾਵਾਂ ਨਿਭਾਈਆਂ, ਲੋਕਾਂ ਦੀ ਸੇਵਾ ਕੀਤੀ ਤੇ ਹੁਣ 2022 ਵਾਲੀ ਵਿਧਾਨ ਸਭਾ ਦੇ ਵਿੱਚ ਤਰਨਤਾਰਨ ਤੋਂ ਐਮਐਲਏ ਬਣ ਕੇ ਬੜੀ ਵਧੀਆ ਚੰਗੇ ਢੰਗ ਨਾਲ ਲੋਕਾਂ ਦੀਆਂ ਸੇਵਾਵਾਂ ਕਰਦੇ ਰਹੇ। ਅੱਜ ਸੰਸਕਾਰ ਆ ਡਾਕਟਰ ਕਸ਼ਮੀਰ ਸਿੰਘ ਸੋਹਲ ਜੀ ਦਾ। ਜਿਹੜੀ ਇਹਨਾਂ ਦੀ ਮੌਤ ਹੋਈ, ਉਹਦੇ ਨਾਲ ਪਰਿਵਾਰ ਨੂੰ, ਵਰਕਰਾਂ ਨੂੰ, ਪਾਰਟੀ ਨੂੰ ਬੜਾ ਵੱਡਾ ਘਾਟਾ ਪਿਆ। ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਦੇ ਹਾਂ, ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਦੇਣ ਤੇ ਸਰਦਾਰ ਕਸ਼ਮੀਰ ਸਿੰਘ ਸੋਹਲ ਜੀ ਦੀ ਆਤਮਾ ਨੂੰ ਪਰਮਾਤਮਾ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੇ।
ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਸਾਥੀ ਡਾਕਟਰ ਕਸ਼ਮੀਰ ਸਿੰਘ ਸੋਹਲ, ਜਿਹੜੇ ਕਿ ਐਮਐਲਏ ਸਨ ਤਰਨਤਾਰਨ ਤੋਂ ਔਰ ਸਾਡੇ ਸੰਘਰਸ਼ ਦੇ ਦਿਨਾਂ ਦੇ ਸਾਥੀ ਸੀ, ਬਹੁਤ ਵਧੀਆ ਨੇਕ ਇਨਸਾਨ, ਹਰੇਕ ਦੇ ਦੁੱਖ ਸੁੱਖ ਦੇ ਵਿੱਚ ਕੰਮ ਆਉਣ ਵਾਲੇ, ਬੜੀ ਪੋਜ਼ਿਟਿਵ ਸੋਚ ਵਾਲੇ ਸਾਥੀ ਸੀ। ਸੋ ਬੜੀ ਨਾਮਰਾਦ ਬਿਮਾਰੀ, ਕੈਂਸਰ ਦੀ ਬਿਮਾਰੀ ਨਾਲ ਪੀੜਤ ਹੋ ਗਏ ਅੱਜ ਉਹ ਅਕਾਲ ਚਲਾਣਾ ਕਰ ਗਏ ਆ। ਅਸੀਂ ਸਾਰੇ, ਸਾਡੇ ਮੰਤਰੀ ਸਾਹਿਬਾਨ, ਸਾਡੇ ਪਾਰਟੀ ਦੇ ਪ੍ਰਧਾਨ ਸ਼੍ਰੀਮਾਨ ਅਮਨ ਅਰੋੜਾ ਜੀ, ਸਾਡੇ ਐਮਐਲਏ ਸਾਹਿਬਾਨ, ਚੇਅਰਮੈਨ ਸਾਹਿਬਾਨ, ਹੋਰ ਸਮਾਜਿਕ ਸ਼ਖਸੀਅਤ ਅੱਜ ਇੱਥੇ ਪਹੁੰਚੀਆਂ ਉਹਨਾਂ ਦੇ ਅੰਤਿਮ ਅਰਦਾਸ ਮੌਕੇ ਤੇ ਪਰਿਵਾਰ ਦਾ ਦੁੱਖ ਵੰਡਾਉਣ ਲਈ। ਪਰਮਾਤਮਾ ਮਿਹਰ ਕਰੇ, ਪਰਿਵਾਰ ਨੂੰ ਇਸ ਕਰੜੇ ਭਾਣੇ ਦੇ ਵਿੱਚੋਂ ਨਿਕਲਣ ਦਾ ਬਲ ਬਖਸ਼ੇ। ਠੀਕ ਹੈ ਨਾ?
ਬਹੁਤ ਮੰਦਭਾਗਾ ਜੀ, ਬੜਾ ਮਨ ਨੂੰ ਦੁੱਖ ਹੋਇਆ। ਸਾਡੇ ਵੱਡੇ ਭਰਾ, ਸਾਡੇ ਸਾਥੀ ਡਾਕਟਰ ਕਸ਼ਮੀਰ ਸਿੰਘ ਜੀ ਸੋਹਲ ਥੱਲੇ ਕਰ ਆਈਡੀਆ। ਐਮਐਲਏ ਸਾਹਿਬ, ਉਹ ਲੰਬੀ ਬਿਮਾਰੀ ਤੋਂ ਬਾਅਦ ਚਲਾਣਾ ਕਰਕੇ ਆਪਾਂ ਸਾਰਿਆਂ ਨੂੰ ਲੰਬਾ ਸਮਾਂ ਉਹਨਾਂ ਦੇ ਜਾਣ ਦਾ ਘਾਟਾ ਜਿਹੜਾ, ਉਹ ਇਕੱਲਾ ਪਰਿਵਾਰ ਹੀ ਨਹੀਂ ਜਾਂ ਉਹਨਾਂ ਦਾ ਹਲਕਾ ਹੀ ਨਹੀਂ, ਅਸੀਂ ਸਾਰੇ ਮਹਿਸੂਸ ਕਰਾਂਗੇ, ਕਿਉਂਕਿ ਇੱਕ ਪਰਿਵਾਰ ਦੀ ਤਰ੍ਹਾਂ ਜਿਹੜਾ ਲੰਬਾ ਸਮਾਂ ਉਹ ਸਾਡੇ ਨਾਲ ਪਾਰਟੀ ਦੇ ਵਿੱਚ ਰਹੇ ਨੇ, ਸਮਾਜ ਦੇ ਵਿੱਚ ਵੀ ਉਹ ਵਿਚਰੇ ਨੇ। ਸੋ ਪਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ਣ ਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ।
ਧਿਆਨ ਹੋ ਗਿਆ ਜੀ।
ਸਭ ਤੋਂ ਪਹਿਲਾਂ ਤਾਂ ਜੀ ਭਰੇ ਮਨ ਦੇ ਨਾਲ ਬਹੁਤ ਅਫਸੋਸ ਆ ਔਰ ਕਿਉਂਕਿ ਅੱਜ ਸਾਡੇ ਵਿਚਕਾਰ ਸਾਡੇ ਐਮਐਲਏ ਤਰਨਤਾਰਨ ਡਾਕਟਰ ਕਸ਼ਮੀਰ ਸਿੰਘ ਸੋਹਲ, ਜਿਹੜੇ ਕਿ ਨਹੀਂ ਰਹੇ ਔਰ ਪਿਛਲੇ ਦਿਨੀ ਉਹ ਜਿਹੜੇ ਆ ਆਪਣਾ ਸਰੀਰ ਛੱਡ ਕੇ ਚਲੇ ਗਏ ਸਦਾ ਲਈ ਇਸ ਦੁਨੀਆ ਨੂੰ ਅਲਵਿਦਾ ਕਹਿ ਕੇ। ਸੋ ਮੈਨੂੰ ਜਿੰਨਾ ਕੁ ਪਤਾ ਲੱਗਿਆ ਕਿ ਸ਼ਾਇਦ ਉਹ ਕਿਸੇ ਨਾ ਕਿਸੇ ਲੰਬੇ ਸਮੇਂ ਤੋਂ ਕੋਈ ਬਿਮਾਰ ਚੱਲ ਰਹੇ ਸੀ, ਉਹਨਾਂ ਦਾ ਇਲਾਜ ਵੀ ਕੰਟੀਨਿਊਟੀ ਦੇ ਵਿੱਚ ਸੀਗਾ। ਫਿਰ ਸਾਡੇ ਐਮਐਲਏ ਸਾਥੀ ਸੀ, ਸਾਡੇ ਕੁਲੀਗਸ, ਸੋ ਉਹਨਾਂ ਦੇ ਇਸ ਜੱਗ ਜਹਾਨ ਤੋਂ, ਇਸ ਦੁਨੀਆ ਤੋਂ ਚਲੇ ਜਾਣ ਦੇ ਨਾਲ ਬਹੁਤ ਅਫਸੋਸ ਆ, ਭਰੇ ਮਨ ਦੇ ਨਾਲ ਅਫਸੋਸ ਆ ਔਰ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਇਸ ਵਿਛੜੀ ਹੋਈ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ ਔਰ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖੇ, ਪਰਿਵਾਰ ਨੂੰ ਭਾਣਾ
ਪਹਿਲਾਂ ਮੈਡਮ, ਲੁਧਿਆਣੇ ਵਾਲਾ ਘਾਟਾ ਬਹੁਤ ਵੱਡਾ ਸੀਗਾ ਤੇ ਹੁਣ ਤਰਨਤਾਰਨ ਦੇ ਵਿੱਚ ਵੀ ਵੱਡਾ ਘਾਟਾ ਪਾਰਟੀ ਨੂੰ ਕਿਤੇ ਨਾ ਕਿਤੇ। ਹਜੇ ਕੰਮ ਕਹਿੰਦੇ ਬਹੁਤ ਅਧੂਰੇ ਸੀਗੇ ਜਿਹੜੇ ਕਰਨੇ ਸੀਗੇ ਉਹਨਾਂ ਨੇ।
ਦੇਖੋ, ਬਿਲਕੁਲ ਇਹ ਗੱਲ ਸਹੀ ਆ ਕਿ ਲੁਧਿਆਣਾ ਦੀ ਜੇ ਵੀ ਆਪਾਂ ਗੱਲ ਕਰੀਏ, ਕਿਉਂਕਿ ਉੱਥੇ ਵੀ ਸਾਡੇ ਕੁਲੀਗ ਗੋਗੀ ਜੀ, ਜਿਹੜੇ ਕਿ ਇਨ ਬਿਟਵੀਨ ਹੀ ਪਰਮਾਤਮਾ ਨੂੰ ਜੋ ਮਨਜ਼ੂਰ ਸੀ, ਜੋ ਮਾਲਕ ਦਾ ਭਾਣਾ ਸੀ, ਉਸ ਰਜ਼ਾ ਦੇ ਮੁਤਾਬਿਕ ਉਹ ਸਾਨੂੰ ਸਾਰਿਆਂ ਨੂੰ ਅਲਵਿਦਾ ਕਹਿ ਗਏ। ਤੇ ਦੂਸਰਾ ਹੁਣ ਸਾਡੇ ਐਮਐਲਏ ਤਰਨਤਾਰਨ ਜਿਹੜੇ ਸਾਡੇ ਵਿਚਕਾਰ ਨਹੀਂ ਨੇ, ਜਿਹੜੇ ਕਿ ਬਹੁਤ ਹੀ ਮੈਂ ਕਹੂੰਗੀ ਨਿਮਰਤਾ ਭਰੇ ਸੁਭਾਅ ਵਾਲੇ, ਲੋਕਾਂ ਦੇ ਵਿੱਚ ਵਿਚਰਨ ਵਾਲੇ ਔਰ ਹਰੇਕ ਕਿਸੇ ਨਾਲ ਕੋਆਪਰੇਟ ਕਰਨ ਵਾਲੇ ਇਨਸਾਨ। ਸੋ ਅੱਜ ਬਹੁਤ ਵੱਡਾ ਘਾਟਾ ਜਿਹੜਾ ਉਹ ਸਮੁੱਚੀ ਪਾਰਟੀ ਨੂੰ, ਸਮੁੱਚੇ ਪਰਿਵਾਰ ਨੂੰ, ਸਾਨੂੰ ਸਾਰਿਆਂ ਨੂੰ। ਔਰ ਅੱਜ ਇਸ ਅਖੀਰਲੀ ਘੜੀ ਤੇ ਮਾਲਕ ਅੱਗੇ ਅਰਦਾਸ ਕਰਦੇ ਕਿ ਇਸ ਵਿੱਚੋਂ ਵੀ।
ਬੇਵਕਤੀ ਮੌਤ ਹੋਈ ਆ ਡਾਕਟਰ ਕਸ਼ਮੀਰ ਸਿੰਘ ਸੋਹਲ ਜੀ ਦੀ। ਬੜੇ ਨੇਕ ਤੇ ਇਮਾਨਦਾਰ ਇਨਸਾਨ ਸਨ। ਪਹਿਲਾਂ ਇਹਨਾਂ ਨੇ ਬਤੌਰ ਡਾਕਟਰ ਬੜੀਆਂ ਵਧੀਆ ਸੇਵਾਵਾਂ ਨਿਭਾਈਆਂ, ਲੋਕਾਂ ਦੀ ਸੇਵਾ ਕੀਤੀ ਤੇ ਹੁਣ 2022 ਵਾਲੀ ਵਿਧਾਨ ਸਭਾ ਦੇ ਵਿੱਚ ਤਰਨਤਾਰਨ ਤੋਂ ਐਮਐਲਏ ਬਣ ਕੇ ਬੜੀ ਵਧੀਆ ਚੰਗੇ ਢੰਗ ਨਾਲ ਲੋਕਾਂ ਦੀਆਂ ਸੇਵਾਵਾਂ ਕਰਦੇ ਰਹੇ। ਅੱਜ ਸੰਸਕਾਰ ਆ ਡਾਕਟਰ ਕਸ਼ਮੀਰ ਸਿੰਘ ਸੋਹਲ ਜੀ ਦਾ। ਜਿਹੜੀ ਇਹਨਾਂ ਦੀ ਮੌਤ ਹੋਈ, ਉਹਦੇ ਨਾਲ ਪਰਿਵਾਰ ਨੂੰ, ਵਰਕਰਾਂ ਨੂੰ, ਪਾਰਟੀ ਨੂੰ ਬੜਾ ਵੱਡਾ ਘਾਟਾ ਪਿਆ। ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਦੇ ਹਾਂ, ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਦੇਣ ਤੇ ਸਰਦਾਰ ਕਸ਼ਮੀਰ ਸਿੰਘ ਸੋਹਲ ਜੀ ਦੀ ਆਤਮਾ ਨੂੰ ਪਰਮਾਤਮਾ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੇ।
ਅੱਜ ਸਾਡੇ ਰਾਸ਼ਟਰੀ ਸਰਕਾਰ ਸਾਥੀ ਡਾਕਟਰ ਕਸ਼ਮੀਰ ਸਿੰਘ ਸੋਹਲ, ਜਿਹੜੇ ਕਿ ਐਮਐਲਏ ਸਨ ਤਰਨਤਾਰਨ ਤੋਂ ਔਰ ਸਾਡੇ ਸੰਘਰਸ਼ ਦੇ ਦਿਨਾਂ ਦੇ ਸਾਥੀ ਸੀ, ਬਹੁਤ ਵਧੀਆ ਨੇਕ ਇਨਸਾਨ, ਹਰੇਕ ਦੇ ਦੁੱਖ ਸੁੱਖ ਦੇ ਵਿੱਚ ਕੰਮ ਆਉਣ ਵਾਲੇ, ਬੜੀ ਪੋਜ਼ਿਟਿਵ ਸੋਚ ਵਾਲੇ ਸਾਥੀ ਸੀ। ਸੋ ਬੜੀ ਨਾਮਰਾਦ ਬਿਮਾਰੀ, ਕੈਂਸਰ ਦੀ ਬਿਮਾਰੀ ਨਾਲ ਪੀੜਤ ਹੋ ਗਏ ਸੀ। ਸੋ ਅੱਜ ਉਹ ਅਕਾਲ ਚਲਾਣਾ ਕਰ ਗਏ ਆ। ਅਸੀਂ ਸਾਰੇ, ਸਾਡੇ ਮੰਤਰੀ ਸਾਹਿਬਾਨ, ਸਾਡੇ ਪਾਰਟੀ ਦੇ ਪ੍ਰਧਾਨ ਸ਼੍ਰੀਮਾਨ ਅਮਨ ਅਰੋੜਾ ਜੀ, ਸਾਡੇ ਐਮਐਲਏ ਸਾਹਿਬਾਨ, ਚੇਅਰਮੈਨ ਸਾਹਿਬਾਨ, ਹੋਰ ਸਮਾਜਿਕ ਸ਼ਖਸੀਅਤ ਅੱਜ ਇੱਥੇ ਪਹੁੰਚੀਆਂ ਉਹਨਾਂ ਦੇ ਅੰਤਿਮ ਅਰਦਾਸ ਮੌਕੇ ਤੇ ਪਰਿਵਾਰ ਦਾ ਦੁੱਖ ਵੰਡਾਉਣ ਲਈ। ਪਰਮਾਤਮਾ ਮਿਹਰ ਕਰੇ, ਪਰਿਵਾਰ ਨੂੰ ਇਸ ਕਰੜੇ ਭਾਣੇ ਦੇ ਵਿੱਚੋਂ ਨਿਕਲਣ ਦਾ ਬਲ ਬਖਸ਼ੇ।
ਬਹੁਤ ਮੰਦਭਾਗਾ ਜੀ, ਬੜਾ ਮਨ ਨੂੰ ਦੁੱਖ ਹੋਇਆ। ਸਾਡੇ ਵੱਡੇ ਭਰਾ, ਸਾਡੇ ਸਾਥੀ ਡਾਕਟਰ ਕਸ਼ਮੀਰ ਸਿੰਘ ਜੀ ਸੋਹਲ ਥੱਲੇ ਕਰ ਆਈਡੀਆ। ਐਮਐਲਏ ਸਾਹਿਬ, ਉਹ ਲੰਬੀ ਬਿਮਾਰੀ ਤੋਂ ਬਾਅਦ ਚਲਾਣਾ ਕਰਕੇ ਆਪਾਂ ਸਾਰਿਆਂ ਨੂੰ ਲੰਬਾ ਸਮਾਂ ਉਹਨਾਂ ਦੇ ਜਾਣ ਦਾ ਘਾਟਾ ਜਿਹੜਾ ਉਹ ਇਕੱਲਾ ਪਰਿਵਾਰ ਹੀ ਨਹੀਂ, ਪੰਜਾਬ ਦਾ ਹਲਕਾ ਹੀ ਨਹੀਂ, ਅਸੀਂ ਸਾਰੇ ਮਹਿਸੂਸ ਕਰਾਂਗੇ, ਕਿਉਂਕਿ ਇੱਕ ਪਰਿਵਾਰ ਦੀ ਤਰ੍ਹਾਂ ਜਿਹੜਾ ਲੰਬਾ ਸਮਾਂ ਉਹ ਸਾਡੇ ਨਾਲ ਪਾਰਟੀ ਦੇ ਵਿੱਚ ਤੇ ਸਮਾਜ ਦੇ ਵਿੱਚ ਵੀ ਉਹ ਵਿਚਰੇ ਨੇ। ਸੋ ਪਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ਣ ਤੇ ਪਰਿਵਾਰ
ਦੇਹਾਂਤ ਹੋ ਗਿਆ ਜੀ, ਕੀ?
ਸਭ ਤੋਂ ਪਹਿਲਾਂ ਤਾਂ ਜੀ ਭਰੇ ਮਨ ਦੇ ਨਾਲ ਬਹੁਤ ਅਫਸੋਸ ਆ ਔਰ ਕਿਉਂਕਿ ਅੱਜ ਸਾਡੇ ਵਿਚਕਾਰ ਸਾਡੇ ਐਮਐਲਏ ਤਰਨਤਾਰਨ ਡਾਕਟਰ ਕਸ਼ਮੀਰ ਸਿੰਘ ਸੋਹਲ, ਜਿਹੜੇ ਕਿ ਨਹੀਂ ਰਹੇ ਔਰ ਪਿਛਲੇ ਦਿਨੀ ਉਹ ਜਿਹੜੇ ਆ ਆਪਣਾ ਸਰੀਰ ਛੱਡ ਕੇ ਚਲੇ ਗਏ ਸਦਾ ਲਈ ਇਸ ਦੁਨੀਆ ਨੂੰ ਅਲਵਿਦਾ ਕਹਿ ਕੇ। ਸੋ ਮੈਨੂੰ ਜਿੰਨਾ ਕੁ ਪਤਾ ਲੱਗਿਆ ਕਿ ਸ਼ਾਇਦ ਉਹ ਕਿਸੇ ਨਾ ਕਿਸੇ ਲੰਬੇ ਸਮੇਂ ਤੋਂ ਕੋਈ ਬਿਮਾਰ ਚੱਲ ਰਹੇ ਸੀ, ਉਹਨਾਂ ਦਾ ਇਲਾਜ ਵੀ ਕੰਟੀਨਿਊਟੀ ਦੇ ਵਿੱਚ ਸੀਗਾ। ਫਿਰ ਸਾਡੇ ਐਮਐਲਏ ਸਾਥੀ ਸੀ, ਸਾਡੇ ਕੁਲੀਗਸ, ਸੋ ਉਹਨਾਂ ਦੇ ਇਸ ਜੱਗ ਜਹਾਨ ਤੋਂ, ਇਸ ਦੁਨੀਆ ਤੋਂ ਚਲੇ ਜਾਣ ਦੇ ਨਾਲ ਬਹੁਤ ਅਫਸੋਸ ਆ, ਭਰੇ ਮਨ ਦੇ ਨਾਲ ਅਫਸੋਸ ਆ ਔਰ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਇਸ ਵਿਛੜੀ ਹੋਈ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ ਔਰ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖੇ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਪਹਿਲਾਂ ਮੈਡਮ ਲੁਧਿਆਣੇ ਵਾਲਾ ਘਾਟਾ ਬਹੁਤ ਵੱਡਾ ਸੀਗਾ ਤੇ ਹੁਣ ਤਰਨਤਾਰਨ ਦੇ ਵਿੱਚ ਵੀ ਵੱਡਾ ਘਾਟਾ ਪਾਰਟੀ ਨੂੰ ਕਿਤੇ ਨਾ ਕਿਤੇ। ਹਜੇ ਕੰਮ ਕਹਿੰਦੇ ਬਹੁਤ ਅਧੂਰੇ ਸੀਗੇ ਜਿਹੜੇ ਕਰਨੇ ਸੀਗੇ ਉਹਨਾਂ ਨੇ।
ਦੇਖੋ, ਬਿਲਕੁਲ ਇਹ ਗੱਲ ਸਹੀ ਆ ਕਿ ਲੁਧਿਆਣਾ ਦੀ ਜੇ ਵੀ ਆਪਾਂ ਗੱਲ ਕਰੀਏ, ਕਿਉਂਕਿ ਉੱਥੇ ਵੀ ਸਾਡੇ ਕੁਲੀਗ ਗੋਗੀ ਜੀ, ਜਿਹੜੇ ਕਿ ਇਨ ਬਿਟਵੀਨ ਹੀ ਪਰਮਾਤਮਾ ਨੂੰ ਜੋ ਮਨਜ਼ੂਰ ਸੀ, ਜੋ ਮਾਲਕ ਦਾ ਭਾਣਾ ਸੀ, ਉਸ ਰਜ਼ਾ ਦੇ ਮੁਤਾਬਿਕ ਉਹ ਸਾਨੂੰ ਸਾਰਿਆਂ ਨੂੰ ਅਲਵਿਦਾ ਕਹਿ ਗਏ। ਤੇ ਦੂਸਰਾ ਹੁਣ ਸਾਡੇ ਐਮਐਲਏ ਤਰਨਤਾਰਨ ਜਿਹੜੇ ਸਾਡੇ ਵਿਚਕਾਰ ਨਹੀਂ ਰਹੇ, ਜਿਹੜੇ ਕਿ ਬਹੁਤ ਹੀ ਮੈਂ ਕਹੂੰਗੀ ਨਿਮਰਤਾ ਭਰੇ ਸੁਭਾਅ ਵਾਲੇ, ਲੋਕਾਂ ਦੇ ਵਿੱਚ ਵਿਚਰਨ ਵਾਲੇ ਔਰ ਹਰੇਕ ਕਿਸੇ ਨਾਲ ਕੋਆਪਰੇਟ ਕਰਨ ਵਾਲੇ ਇਨਸਾਨ। ਸੋ ਅੱਜ ਬਹੁਤ ਵੱਡਾ ਘਾਟਾ ਜਿਹੜਾ ਉਹ ਸਮੁੱਚੀ ਪਾਰਟੀ ਨੂੰ, ਸਮੁੱਚੇ ਪਰਿਵਾਰ ਨੂੰ, ਸਾਨੂੰ ਸਾਰਿਆਂ ਨੂੰ। ਔਰ ਅੱਜ ਇਸ ਅਖੀਰਲੀ ਘੜੀ ਤੇ ਮਾਲਕ ਅੱਗੇ ਅਰਦਾਸ ਕਰਦੇ ਹਾਂ ਕਿ ਇਸ ਵਿਛੜੀ ਹੋਈ
ਬੇਵਕਤੀ ਮੌਤ ਹੋਈ ਆ ਡਾਕਟਰ ਕਸ਼ਮੀਰ ਸਿੰਘ ਸੋਹਲ ਜੀ ਦੀ। ਬੜੇ ਨੇਕ ਤੇ ਇਮਾਨਦਾਰ ਇਨਸਾਨ ਸਨ। ਪਹਿਲਾਂ ਇਹਨਾਂ ਨੇ ਬਤੌਰ ਡਾਕਟਰ ਬੜੀਆਂ ਵਧੀਆ ਸੇਵਾਵਾਂ ਨਿਭਾਈਆਂ, ਲੋਕਾਂ ਦੀ ਸੇਵਾ ਕੀਤੀ ਤੇ ਹੁਣ 2022 ਵਾਲੀ ਵਿਧਾਨ ਸਭਾ ਦੇ ਵਿੱਚ ਤਰਨਤਾਰਨ ਤੋਂ ਐਮਐਲਏ ਬਣ ਕੇ ਬੜੀ ਵਧੀਆ ਚੰਗੇ ਢੰਗ ਨਾਲ ਲੋਕਾਂ ਦੀਆਂ ਸੇਵਾਵਾਂ ਕਰਦੇ ਰਹੇ। ਅੱਜ ਸੰਸਕਾਰ ਆ ਡਾਕਟਰ ਕਸ਼ਮੀਰ ਸਿੰਘ ਸੋਹਲ ਜੀ ਦਾ। ਜਿਹੜੀ ਇਹਨਾਂ ਦੀ ਮੌਤ ਹੋਈ, ਉਹਦੇ ਨਾਲ ਪਰਿਵਾਰ ਨੂੰ, ਵਰਕਰਾਂ ਨੂੰ, ਪਾਰਟੀ ਨੂੰ ਬੜਾ ਵੱਡਾ ਘਾਟਾ ਪਿਆ। ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਦੇ ਆ, ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਦੇਣ ਤੇ ਸਰਦਾਰ ਕਸ਼ਮੀਰ ਸਿੰਘ ਸੋਹਲ ਜੀ ਦੀ ਆਤਮਾ ਨੂੰ ਪਰਮਾਤਮਾ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੇ।